ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ ਇੱਕ ਹੋਰ ਵਿਅਕਤੀ ਨਸ਼ੇ ਦੀ ਭੇਂਟ ਚੜ੍ਹ ਗਿਆ। ਨਸ਼ੇ ਦੀ ਓਵਰਡੋਜ਼ ਲੈਣ ਦੇ ਕਾਰਨ ਇਹ ਵਿਅਕਤੀ ਦੀ ਮੌਤ ਹੋ ਗਈ। ਉਕਤ ਜਾਣਕਾਰੀ ਦੇ ਅਨੁਸਾਰ ਪੁਲਿਸ ਪ੍ਰਸ਼ਾਸਨ ਮੌਕੇ 'ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਕੇ ਅਗੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪ੍ਰਾਪਤ ਸਮਾਚਾਰ ਦੇ ਅਨੁਸਾਰ ਇਸ ਵਿਅਕਤੀ ਦਾ ਅਜੇ ਕੋਈ ਅਤਾ ਪਤਾ ਨਹੀਂ ਸੀ ਚੱਲ ਸਕਿਆ ਅਤੇ ਇਸ ਦੇ ਹੱਥ ਵਿੱਚ ਸਿਰਿੰਜ ਖੁੱਭੀ ਹੋਈ ਸੀ। ਇਹ ਵਿਅਕਤੀ ਨੇ ਲਾਲ ਕਮੀਜ਼ ਅਤੇ ਨੀਲੀ ਨਿੱਕਰ ਪਹਿਨੀ ਹੋਈ ਹੈ। ਪੁਲਿਸ ਨੇ ਇਸ ਨੂੰ ਅਜਨਾਲਾ ਸਿਵਲ ਹਸਪਤਾਲ 'ਚ ਪੋਸਟਮਾਰਟਮ ਲਈ ਭਰਤੀ ਕਰਾ ਦਿੱਤਾ ਹੈ ਅਤੇ ਪ੍ਰਸ਼ਾਸਨ ਨੇ ਅਗੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਵਿਅਕਤੀ ਜੋ ਕਿ ਲਾਲ ਕਮੀਜ਼ ਤੇ ਨੀਲੀ ਨਿੱਕਰ ਪਹਿਨੇ ਹੋਏ ਹੈ, ਜੋ ਕਿ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨੌਜਵਾਨ ਇੱਕ ਸੁੰਦਰ ਵਿਅਕਤੀ ਨਸ਼ੇ ਦੀ ਹੋਰ ਭੇਂਟ ਚੜ੍ਹ ਚੁੱਕਾ ਹੈ। ਪੰਜਾਬ ਵਿੱਚ ਵਗ ਰਹੇ ਨਸ਼ੇ ਦਾ ਸੱਤਵਾਂ ਸਮੁੰਦਰ ਅਜੇ ਤੱਕ ਸੁੱਕਣ ਦਾ ਨਾਮ ਨਹੀਂ ਲੈ ਰਿਹਾ ਅਤੇ ਪ੍ਰਸ਼ਾਸਨ ਦੇ ਵੱਡੇ ਵੱਡੇ ਦਾਅਵੇ ਵੀ ਖੋਖਲੇ ਹੁੰਦੇ ਨਜ਼ਰ ਆ ਰਹੇ ਹਨ। ਆਮ ਸਰਕਾਰਾਂ ਦੇ ਵਾਂਗ ਵੀ ਇਹ ਪ੍ਰਸ਼ਾਸਨ ਵੀ ਫੇਲ ਹੋਇਆ ਨਜ਼ਰ ਆ ਰਿਹਾ ਹੈ। Texla tv Live ਤੋਂ ਡਾਕਟਰ ਲਕਸ਼ਮਣ ਦੀ ਵਿਸ਼ੇਸ਼ ਰਿਪੋਰਟ।
ਕਰ ਲਿਆ ਨਾ ਤੂੰ ਸ਼ਾਟ?
ਹੈ ਪਾਣੀ ਕਿੱਥੋਂ ਦਾ ਜੀ? ਵੀਰੇ ਕਿੱਦਾਂ? ਵੇਖ ਲਓ ਕੀ ਹਾਲ ਦਾ, ਤੇਰੀਆਂ ਕਿਤਾਬਾਂ ਮੈਨੂੰ ਮਿਲ ਗਈਆਂ, ਰਿਪੋਰਟਾਂ ਮਾੜੀਆਂ। ਮਿਲ ਗਈਆਂ ਰਿਪੋਰਟ ਤੇਰਾ ਜਿੰਨੇ ਪਤਾ ਨਹੀਂ। ਸਾਨੂੰ ਪਤਾ ਲੱਗਾ ਸੀ ਮੈਂ ਕਿੱਥੋਂ ਦਾ, ਕਿੱਥੋਂ ਦਾ ਇਹ? ਲੇਕਿਨ ਨੰਬਰ ਸਰਚ ਕਰਦੇ ਆ।
ਸਵੇਰੇ ਕਿਤੇ ਪਿਆ ਨਾ।
ਆਹੋ, ਕਿੰਨੇ ਕੋਲ ਚੱਲੇ ਆ। ਰਾਤ ਦਾ ਹੀ ਆ। ਮੀਂਹ ਵਧਿਆ ਉੱਤੇ। ਨੰਬਰ ਨਹੀਂ ਸਰਚ ਹੋ ਜਾਂਦਾ ਜੱਗੇ।
ਡੈੱਡ ਬੋਡੀ ਮਿਲੀ ਹੈ, ਕੀ ਹੈ ਮਾਮਲਾ ਸਰ?
ਇਹ ਅੱਜ ਪਤਾ ਲੱਗਾ ਸੀ ਆ ਸੂਏ ਦੇ ਲਾਗੇ ਇੱਕ ਡੈੱਡ ਬੋਡੀ ਪਈ ਆ ਅਣਪਛਾਤੀ, ਉੱਥੇ ਆਏ ਆ ਤੇ ਫਿਲਹਾਲ ਅਜੇ ਤੱਕ ਇਹਦਾ ਕੁਝ ਪਤਾ ਨਹੀਂ ਲੱਗਾ। ਇਹਦਾ ਪਤਾ ਕਰ ਰਹੇ ਆ ਵੀ ਐਡਰੈਸ ਵਗੈਰਾ ਤੇ ਉਸ ਤੋਂ ਬਾਅਦ ਜੋ ਕਾਰਵਾਈ ਬਣਦੀ ਕਰਾਂਗੇ।
ਕੋਈ ਇਹਦੇ ਕੋਲੋਂ ਸਮੱਗਰੀ ਮਿਲੀ ਸਰ?
ਨਹੀਂ, ਕੁਝ ਨਹੀਂ ਮਿਲਿਆ। ਇਹਦੇ ਸਕੂਟਰੀ ਲਾਗੇ ਇੱਕ ਐਕਟਿਵਾ ਖੜੀ ਸੀ, ਉਹਦੇ ਵਿੱਚ ਇੱਕ ਸਲਿੱਪ ਮਿਲੀ ਆ, ਉਹਦੇ ਆਧਾਰ ਤੇ ਅਸੀਂ ਇਹਦਾ ਐਡਰੈਸ ਦਾ ਪਤਾ ਕਰ ਰਹੇ
ਕੀ ਲੱਗਦਾ ਸਰ, ਕੀ ਕਾਰਨ ਹੋ ਸਕਦਾ ਹੈ?
ਹਾਂ। ਫਿਲਹਾਲ ਤੇ ਕੁਝ ਨਹੀਂ ਕਹਿ ਸਕਦੇ ਜੀ, ਲਾਗੇ ਕੋਈ ਸੱਟ ਦਾ ਨਿਸ਼ਾਨ ਵੀ ਨਹੀਂ ਹੈਗਾ ਇਹਦੇ ਤੇ ਬਾਕੀ ਪੋਸਟਮਾਰਟਮ ਕਰਵਾਵਾਂਗੇ ਜੀ, ਉਹਦੇ ਬਾਅਦ ਜੋ ਵੀ ਕਾਰਵਾਈ ਹੋਊ ਕਰਾਂਗੇ।
ਕੋਈ ਤੇਜ਼ਧਾਰ ਹਥਿਆਰ ਮਿਲਿਆ ਕੋਈ ਲੱਭੋ ਸਰ ਕੋਈ ਚੀਜ਼?
ਨਹੀਂ, ਕੁਝ ਨਹੀਂ ਮਿਲਿਆ ਜੀ, ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਮਿਲੀ ਲੱਭੋ।